ਭਾਈ ਕੌਰ ਸਿੰਘ ਅਕਾਲੀ, ਪਿਤਾ ਸਰਦਾਰ ਮਹਾਂ ਸਿੰਘ, ਚਕਾਰ ਜਾਂ ਇਸ ਨੂੰ ਪਧਾਰ ਵੀ ਕਹਿੰਦੇ ਸਨ, ਕਸ਼ਮੀਰ ਵਿੱਚ। ਇਹ ਵਿਦਵਾਨ ਗੁਰਸਿੱਖ ਕਸ਼ਮੀਰ ਵਿੱਚ ਪੈਦਾ ਹੋਇਆ ਸੀ। ਇਸ ਦਾ ਪਹਿਲਾ ਨਾਮ ਪੂਰਨ ਸਿੰਘ ਸੀ। ਖੰਡੇ ਦੀ ਪਹੁਲ ਲੈ ਕੇ ਕੌਰ ਸਿੰਘ ਬਣਿਆ। ਇਸ ਨੇ ਗੁਰਮਤਿ ਦਾ ਗਹਿਰਾਈ ਨਾਲ ਅਧਿਐਨ ਕੀਤਾ, ਫਿਰ ਧਰਮ ਪ੍ਰਚਾਰ ਲਈ ਨਿਕਲ ਪਿਆ। ਸਾਰੇ ਦੇਸ਼ ਵਿੱਚ ਇਸ ਨੇ ਲੈਕਚਰ ਕੀਤੇ, ਲੋਕਾਂ ਨੂੰ ਔਰਤਾਂ ਦੀ ਬਰਾਬਰੀ ਅਤੇ ਵਿੱਦਿਆ ਦੇਣ ਵਾਸਤੇ ਪ੍ਰੇਰਿਤ ਕੀਤਾ। ਸਮੇਂ-ਸਮੇਂ ਅਖਬਾਰਾਂ ਲਈ ਲੇਖ ਲਿਖਦਾ ਰਿਹਾ। ਇਸ ਨੇ ਕੁਝ ਮਹੀਨਾਵਾਰੀ ਰਸਾਲੇ ਵੀ ਕੱਢੇ। 15 ਸਾਲ ਦੀ ਅਣਥੱਕ ਮਿਹਨਤ ਨਾਲ ਅਤਿਅੰਤ ਮਹੱਤਵਪੂਰਨ ਯਾਦਗਾਰੀ ਕਾਰਜ ਕੀਤਾ। ਉਹ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਤੁਕ ਤਤਕਰਾ, ਭਾਵ ਕਿ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਲੱਭਣ ਦੇ ਵਿੱਚ ਇੱਕ ਸੌਖਾ ਤਰੀਕਾ ਇਹਨੇ ਆਪਣੀ ਕਿਤਾਬ ਦੇ ਵਿੱਚ ਛਾਪ ਦਿੱਤਾ, ਤਾਂ ਕਿ ਲੋਕਾਂ ਨੂੰ ਪੰਨੇ ਅਤੇ ਸ਼ਬਦ ਲੱਭਣੇ ਆਸਾਨ ਹੋ ਜਾਣ। ਫਿਰ ਭਾਈ ਗੁਰਦਾਸ ਦੀਆਂ ਵਾਰਾਂ ਦਾ ਤੁਕ ਤਤਕਰਾ ਵੀ ਇਸ ਨੇ ਤਿਆਰ ਕੀਤਾ। ਇਸ ਦਾ ਸਮਾਂ ਸੀ 1886 ਤੋਂ 1953।